ਦੋਸਤੋ, ਅੱਜ ਵਾਲੀ ਜਿਹੜੀ ਵੀਡੀਓ ਹੈ ਬਹੁਤ ਜਾਣਕਾਰੀ ਭਰਪੂਰ ਹੋਣ ਵਾਲੀ ਹੈ। ਸਾਡੀਆਂ ਸਰੀਰਕ ਬਹੁਤ ਸਾਰੀਆਂ ਸਮੱਸਿਆਵਾਂ ਦੇ ਹੱਲ ਹੈ ਜਿਹੜੇ ਇਸ ਵੀਡੀਓ ਦੇ ਰਾਹੀਂ ਦੱਸਣ ਦੀ ਕੋਸ਼ਿਸ਼ ਕਰ ਰਹੇ ਹਾਂ। ਬਹੁਤ ਸਾਰੇ ਸੱਜਣ ਮਿੱਤਰਾਂ ਦੇ ਵੱਲੋਂ ਜਿਹੜਾ ਹੈਗਾ ਇਹ ਮੈਸੇਜ ਆ ਰਹੇ ਸੀ ਵੀ ਮੋਟਾਪਾ ਘਟਾਉਣ ਦੇ ਬਾਰੇ ਕੋਈ ਦੱਸਿਆ ਜਾਵੇ, ਕੋਈ ਕਬਜ਼ ਦੇ ਬਾਰੇ ਪੁੱਛ ਰਿਹਾ, ਕੋਈ ਤੇਜ਼ਾਬ ਦੇ ਬਾਰੇ ਪੁੱਛ ਰਿਹਾ। ਇਸ ਤਰ੍ਹਾਂ ਦੇ ਬਹੁਤ ਸਾਰੇ ਜਿਹੜੇ ਹੈਗੇ ਆ ਮੈਸੇਜ ਹੈ ਉਹ ਆ ਰਹੇ ਸੀ। ਤੇ ਅੱਜ ਵਾਲੀ ਜਿਹੜੀ ਆਪਾਂ ਵੀਡੀਓ ਬਣਾਉਣ ਜਾ ਰਹੇ ਹਾਂ, ਇਹ ਕਾਫੀ ਸਾਰੀਆਂ ਸਮੱਸਿਆਵਾਂ ਦੇ ਹੱਲ ਦੀ ਆਪਾਂ ਗੱਲ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਭਾਰ ਘਟਾਉਣ ਦੀ ਗੱਲ ਹੈ, ਜਿਹਦੇ ਵਿੱਚ ਸਾਡਾ ਹੈਗਾ ਪਾਚਨ ਤੰਤਰ ਹੈ, ਉਹਦੇ 'ਚ ਕਮਜ਼ੋਰੀ ਹੈ ਉਹ ਵੀ ਠੀਕ ਹੋਵੇਗੀ, ਤੇਜ਼ਾਬ ਦੀ ਸਮੱਸਿਆ ਹੈ, ਯੂਰਿਕ ਐਸਿਡ ਦੀ ਸਮੱਸਿਆ ਹੈ, ਥੋੜ੍ਹੀ ਮੋਟੀ ਜੋੜ ਦਰਦਾਂ ਦੀ ਜਿਹੜੀ ਸਮੱਸਿਆ, ਇਹ ਸਾਰੀਆਂ ਸਮੱਸਿਆਵਾਂ ਦੇ ਹੱਲ ਆ ਜਿਹੜੇ ਉਹ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਜਾਣਕਾਰੀ ਸਾਂਝੀ ਕਰਨ ਜਾ ਰਹੇ ਹਾਂ ਵੀ ਅਸੀਂ ਇਹਨਾਂ ਬਿਮਾਰੀਆਂ ਤੋਂ ਕਿਵੇਂ ਬਚ ਸਕਦੇ ਹਾਂ ਔਰ ਜੇ ਬਿਮਾਰੀਆਂ ਆ ਗਈਆਂ ਤਾਂ ਇਹਨਾਂ ਤੋਂ ਸਾਨੂੰ ਰਾਹਤ ਕਿਵੇਂ ਮਿਲ ਸਕਦੀ ਹੈ। ਤੇ ਉਹਦੇ ਵਾਸਤੇ ਸਾਡੇ ਘਰ ਦੇ ਵਿੱਚ, ਸਾਡੀ ਰਸੋਈ ਦੇ ਵਿੱਚ ਮਿਲਣ ਵਾਲਾ ਸਮਾਨ ਹੈ ਜਿਹੜਾ, ਇਸ ਦੀ ਹੀ ਆਪਾਂ ਵਰਤੋਂ ਕਰਨੀ ਹੈ। ਤੇ ਇਹਦੇ ਵਿੱਚ ਤੁਸੀਂ ਦੇਖ ਰਹੇ ਹੋ, ਪਹਿਲਾ ਹੈ ਜੀ ਜੀਰਾ, ਜਿਹੜਾ ਸਾਡੇ ਪਾਚਨ ਤੰਤਰ ਨੂੰ ਮਜ਼ਬੂਤ ਕਰਦਾ, ਸਾਡੇ ਮੈਟਾਬੋਲਿਜ਼ਮ ਨੂੰ ਮਜ਼ਬੂਤ ਕਰਦਾ। ਉਸ ਤੋਂ ਅੱਗੇ ਆ ਜਾਂਦੀ ਹੈ ਅਜਵਾਇਣ। ਅਜਵਾਇਣ ਹੈ ਜਿਹੜੀ ਯੂਰਿਕ ਐਸਿਡ ਨੂੰ ਘਟਾਉਂਦੀ ਹੈ, ਖਾਣਾ ਠੀਕ ਨਾਲ ਹਜ਼ਮ ਨਹੀਂ ਹੁੰਦਾ, ਅਪੱਚੀ ਰੋਗ ਹੈ, ਡਕਾਰ ਆਉਂਦੇ ਨੇ ਖੱਟੇ, ਜਿਹਨੂੰ ਅਸੀਂ ਕਹਿ ਦਿੰਦੇ ਤੇਜ਼ਾਬ ਬਣਨਾ, ਉਹਨੂੰ ਠੀਕ ਕਰਦੀ ਹੈ। ਇਸ ਤੋਂ ਅੱਗੇ ਆ ਜਾਂਦੀ ਹੈ ਜਿਹਨੂੰ ਅਸੀਂ ਦਾਲਚੀਨੀ ਕਹਿੰਦੇ ਹਾਂ। ਸਾਡੇ ਰਸੋਈ ਘਰ ਦੇ ਵਿੱਚ ਹੀ ਵਰਤੇ ਜਾਣ ਵਾਲੇ ਇਹ ਮਸਾਲੇ ਨੇ। ਤਾਂ ਇਹ ਮੈਟਾਬੋਲਿਜ਼ਮ ਨੂੰ ਵੀ ਤੇਜ਼ ਕਰਦੀ ਹੈ, ਇਹ ਸਾਨੂੰ ਖੰਘ ਖਾਂਸੀ ਤੋਂ ਵੀ ਬਚਾਉਂਦੀ ਹੈ, ਇਹ ਕੋਲੈਸਟਰੋਲ ਨੂੰ ਵੀ ਘੱਟ ਕਰਦੀ ਹੈ, ਇਹ ਮੋਟਾਪਾ ਘਟਾਉਣ ਦੇ ਵਿੱਚ ਵੀ ਸਹਾਈ ਸਿੱਧ ਹੁੰਦੀ ਹੈ। ਇਸ ਤੋਂ ਅੱਗੇ ਧਨੀਆ ਆ ਜਾਂਦਾ, ਇਹ ਵੀ ਸਾਡੇ ਪਾਚਨ ਤੰਤਰ 'ਤੇ ਕੰਮ ਕਰਦਾ ਹੈ, ਥਾਇਰਾਇਡ 'ਤੇ ਕੰਮ ਕਰਦਾ ਹੈ। ਇਸ ਤੋਂ ਅੱਗੇ ਆ ਜਾਂਦਾ ਜੀ ਮੇਥਰੇ, ਜਿਹਨੂੰ ਅਸੀਂ ਮੇਥੀ ਵੀ ਕਹਿ ਦਿੰਦੇ ਹਾਂ, ਅਸਲ ਦੇ ਵਿੱਚ ਇਹ ਮੇਥਰੇ ਨੇ। ਇਹ ਮੇਥਰੇ ਜਿਹੜੇ ਇਹ ਬਲੱਡ ਸ਼ੂਗਰ ਨੂੰ ਘਟਾਉਣ ਦੇ ਵਿੱਚ ਸਹਾਈ ਨੇ, ਇਹ ਕੋਲੈਸਟਰੋਲ ਨੂੰ ਘਟਾਉਂਦੇ ਨੇ, ਬਲੱਡ ਪ੍ਰੈਸ਼ਰ ਨੂੰ ਠੀਕ ਰੱਖਣ 'ਚ ਮਦਦਗਾਰ ਨੇ। ਇਸ ਤੋਂ ਅੱਗੇ ਸੌਂਫ ਆ ਜਾਂਦੀ ਹੈ, ਜਿਹੜੇ ਸਾਡੇ ਪਾਚਨ ਤੰਤਰ ਨੂੰ ਠੀਕ ਕਰਦੀ ਹੈ, ਖਾਣਾ ਠੀਕ ਨਾਲ ਹਜ਼ਮ ਹੋ ਜਾਵੇ, ਜਿਹੜੇ ਸਾਡੇ ਅੰਦਰ ਰਸਾਇਣ ਬਣਦੇ ਨੇ ਖਾਣੇ ਨੂੰ ਹਜ਼ਮ ਕਰਨ ਦੇ ਵਾਸਤੇ, ਉਹ ਠੀਕ ਢੰਗ ਦੇ ਨਾਲ ਬਣਨ। ਤੇ ਇਸ ਤੋਂ ਅੱਗੇ ਇਹ ਦਰਦਰਾ ਜਿਹਾ ਕੁੱਟਿਆ ਜਿਹੜਾ ਇਹ ਦਿਖ ਰਿਹਾ ਹੈਗਾ, ਇਹ ਹੈ ਅਰਜਨ ਛਾਲ। ਅਰਜਨ ਛਾਲ ਹੈ ਜਿਹੜੀ ਇਹ ਸੋਜ ਨੂੰ ਘੱਟ ਕਰਨ ਦੇ ਵਿੱਚ, ਬਲੱਡ ਪ੍ਰੈਸ਼ਰ ਨੂੰ ਠੀਕ ਰੱਖਣ ਦੇ ਵਿੱਚ ਮਦਦਗਾਰ ਹੈ। ਇਹ ਕੋਲੈਸਟਰੋਲ ਨੂੰ ਘਟਾਉਂਦੀ ਹੈ, ਥੱਕੇ ਬਣਨ ਨੂੰ ਰੋਕਦੀ ਹੈ ਬਲੱਡ ਦੇ ਵਿੱਚ। ਇਹ ਸਾਰੀਆਂ ਜਿਹੜੀਆਂ ਦਵਾਈਆਂ ਕਹਿ ਲਓ, ਮਸਾਲੇ ਕਹਿ ਲਓ, ਇਹ ਸਾਰੀਆਂ ਜਿਹੜੀਆਂ ਜੜੀ ਬੂਟੀਆਂ, ਇਹਨਾਂ ਨੂੰ ਆਪਾਂ ਦਰਦਰਾ ਜਿਹਾ ਕੁੱਟ ਲੈਣਾ, ਕੁੱਟ ਕੇ ਫਿਰ ਇਹਦੀ ਆਪਾਂ ਵਰਤੋਂ ਕਰਨੀ। ਤੇ ਹੁਣ ਪਹਿਲਾਂ ਆਪਾਂ ਇਹਨੂੰ ਪੀਸਾਂਗੇ ਤੇ ਫਿਰ ਕਰਦੇ ਹਾਂ ਅਗਲੀ ਗੱਲ। ਹਾਂਜੀ, ਇਹ ਚੂਰਨ ਆਪਣਾ ਤਿਆਰ ਹੋ ਗਿਆ। ਹੁਣ ਆ ਗਿਆ ਇਹ ਚੂਰਨ ਆਪਾਂ ਖਾਣਾ ਕਿੰਨਾ ਕੁ ਜਾਂ ਕਿਸ ਤਰ੍ਹਾਂ ਇਹਨੂੰ ਆਪਾਂ ਖਾਣਾ ਹੈਗਾ। ਤਾਂ ਹੁਣ ਇਹ ਆ ਗਿਆ ਵੀ ਇਹਦੀ ਜਿਹੜੀ ਵਰਤੋਂ ਆ ਉਹ ਆਪਾਂ ਇਹ ਨਹੀਂ ਕਰਨੀ, ਤਕਰੀਬਨ ਅੱਧੇ ਤੋਂ ਥੋੜ੍ਹਾ ਵੱਧ ਚਮਚਾ ਜਿਹੜਾ ਇਹ ਚੂਰਨ ਦਾ। ਇਹਨੂੰ ਆਪਾਂ ਪਾਣੀ ਦੇ ਵਿੱਚ ਉਬਾਲ ਲੈਣਾ। ਇੱਕ ਗਲਾਸ ਪਾਣੀ ਦੇ ਵਿੱਚ ਇਹਨੂੰ ਉਬਾਲ ਕੇ ਇਸ ਤਰ੍ਹਾਂ ਦਾ ਕਾੜਾ ਜਿਹੜਾ ਉਹ ਤਿਆਰ ਕਰ ਲੈਣਾ। ਤੇ ਇਹਦਾ ਰੰਗ ਇਸ ਤਰ੍ਹਾਂ ਦਾ ਆ ਜਾਂਦਾ ਤਕਰੀਬਨ ਤਕਰੀਬਨ। ਤਾਂ ਇਹਨੂੰ ਇਸ ਤਰ੍ਹਾਂ ਵੀ ਅਸੀਂ ਵਰਤ ਸਕਦੇ ਹਾਂ, ਜਾਂ ਫਿਰ ਇਹਨੂੰ ਅਸੀਂ ਇੰਨਾ ਕੁ ਚੂਰਨ ਹੈ ਜਿਹੜਾ ਲੈ ਕੇ ਉਹ ਕੋਸੇ ਜਿਹੇ ਪਾਣੀ ਦੇ ਵਿੱਚ ਸ਼ਾਮ ਨੂੰ ਸਰ੍ਹਾਣੇ ਰੱਖ ਲਓ ਢੱਕ ਕੇ, ਅਤੇ ਸੁਬਾਹ ਕੋਈ 4 ਵਜੇ, 5 ਵਜੇ ਜਦੋਂ ਵੀ ਜਾਗ ਆਵੇ ਤਾਂ ਉਦੋਂ ਨਿਰਣੇ ਪੇਟ ਇਹ ਪਾਣੀ ਨੂੰ ਪੀ ਲੈਣਾ, ਇਹ ਕਾੜ੍ਹੇ ਨੂੰ ਪੀ ਲੈਣਾ, ਅਤੇ ਉਸ ਤੋਂ ਇੱਕ ਘੰਟਾ ਬਾਅਦ ਕੁਛ ਖਾਣਾ ਪੀਣਾ ਨਹੀਂ ਹੈ। ਇਸ ਤਰ੍ਹਾਂ ਇਹਦੀ ਵਰਤੋਂ ਕਰ ਸਕਦੇ ਹਾਂ। ਭਾਰ ਘਟਾਉਣ ਦੇ ਵਾਸਤੇ ਅਸੀਂ ਇਹਦੀ ਵਰਤੋਂ ਕਰਦੇ ਹਾਂ ਤਾਂ ਉਹਦੇ 'ਚ ਅਸੀਂ ਹੋਰ ਵੀ ਚੀਜ਼ਾਂ ਦਾ ਖਿਆਲ ਰੱਖਣਾ ਹੁੰਦਾ। ਸਿਰਫ ਇਹਦੇ ਨਾਲ ਭਾਰ ਨਹੀਂ ਘਟਣਾ, ਠੀਕ ਹੈ। ਇਹਦੇ ਨਾਲ ਜਿਹੜਾ ਉਹ ਚਰਬੀ ਹੈ ਜਿਹੜੀ ਉਹ ਫਾਲਤੂ ਹੌਲੀ ਹੌਲੀ ਖੁਰਨੀ ਸ਼ੁਰੂ ਹੋ ਜਾਂਦੀ ਹੈ, ਪਰ ਉਹਦੇ ਨਾਲ ਸਾਨੂੰ ਖੁਰਾਕ 'ਤੇ ਵੀ ਧਿਆਨ ਦੇਣਾ ਪਵੇਗਾ। ਸਾਨੂੰ ਖੁਰਾਕ ਹੈ ਜਿਹੜੀ ਉਹ ਸ਼ਾਮ ਦਾ ਖਾਣਾ ਜਿਵੇਂ ਹੈਗਾ ਉਹ ਸਲਾਦ, ਫਲ ਵਗੈਰਾ ਰੱਖੋ। ਕਣਕ ਹੈ ਜਿਹੜੀ ਉਹਦੀ ਵਰਤੋਂ ਘੱਟ ਕਰਨੀ ਹੈ, ਜਾਂ ਜਿਹੜੀਆਂ ਫੈਟ ਵਧਾਉਣ ਵਾਲੀਆਂ ਚੀਜ਼ਾਂ ਹੈਗੀਆਂ, ਮੈਦਾ ਹੋ ਗਿਆ, ਇਹ ਤਲੀਆਂ ਤੜਕੀਆਂ, ਜੋ ਵੀ ਫਾਸਟ ਫੂਡ ਵਗੈਰਾ, ਉਹਨੂੰ ਬੰਦ ਕਰਕੇ ਸਿਰਫ ਸਲਾਦ ਹੋ ਗਿਆ, ਇਹ ਸਬਜ਼ੀਆਂ ਹੋ ਗਈਆਂ, ਇਹਨਾਂ ਚੀਜ਼ਾਂ ਦੀ ਵਰਤੋਂ ਕਰਨੀ ਹੈ। ਅਤੇ ਔਰ ਸੁਬਾਹ ਦਾ ਖਾਣਾ ਵਧੀਆ ਤਰੀਕੇ ਨਾਲ ਖਾਓ ਔਰ ਸ਼ਾਮ ਦਾ ਖਾਣਾ ਬਿਲਕੁਲ ਹਲਕਾ, ਅਤੇ ਲੋੜੀਂਦੀ ਵਰਜਿਸ਼ ਵੀ ਕਰਨੀ ਹੈ। ਉਹਦੇ ਨਾਲ ਭਾਰ ਹੈ ਜਿਹੜਾ ਕੁਛ ਦਿਨਾਂ 'ਚ ਦੇਖੋਗੇ ਘਟਣਾ ਸ਼ੁਰੂ ਹੋ ਜਾਊਗਾ। ਅਤੇ ਜਿਹੜੀਆਂ ਸਾਡੀਆਂ ਰੂਟੀਨ ਵਾਲੀਆਂ ਸਮੱਸਿਆਵਾਂ ਨੇ, ਜਿਵੇਂ ਤੇਜ਼ਾਬ ਦਾ ਬਣਨਾ, ਖਾਣੇ ਦਾ ਠੀਕ ਤਰ੍ਹਾਂ ਨਾਲ ਹਜ਼ਮ ਨਾ ਹੋਣਾ, ਇਹ ਤੁਸੀਂ ਦੇਖੋਗੇ 4-5 ਕੁ ਦਿਨਾਂ ਦੇ ਵਿੱਚ ਇਹ ਸਮੱਸਿਆਵਾਂ ਜਿਹੜੀਆਂ ਉਹ ਹੌਲੀ ਹੌਲੀ ਠੀਕ ਹੋਣੀਆਂ ਸ਼ੁਰੂ ਹੋ ਜਾਣਗੀਆਂ। ਸੋ ਇਹ ਸੀ ਅੱਜ ਵਾਲੀ ਵੀਡੀਓ। ਉਮੀਦ ਕਰਦੇ ਹਾਂ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਵੇਗੀ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਬਹੁਤ ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਔਰ ਵੱਧ ਤੋਂ ਵੱਧ ਲਾਈਕ ਕਰਨਾ, ਕਮੈਂਟ ਕਰਕੇ ਵੀ ਦੱਸਣਾ। ਮਿਲਦੇ ਹਾਂ ਕਿਸੇ ਹੋਰ ਜਾਣਕਾਰੀ ਦੇ ਨਾਲ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸ਼ੁਕਰੀਆ।